ਫਰਾਈਡੇ ਮੈਂ ਸੱਤ ਘੰਟੇ ਲਾ ਕੇ ਆਇਆ ਕੰਪਨੀ ਦੇ ਵਿੱਚ। ਸੱਤ ਘੰਟੇ 'ਚ ਪਹਿਲਾ ਬੰਦਾ ਆ ਕੇ ਕਹਿ ਰਿਹਾ ਕਿ ਇਹਦੇ ਗੇਅਰ ਆਇਲ ਦੇ ਵਿੱਚ ਪ੍ਰੋਬਲਮ ਹੈ, ਗੇਅਰ ਆਇਲ ਕੱਢ ਕੇ ਚੈੱਕ ਕਰਨਾ ਪੈਣਾ, ਕਚਰਾ ਨਾ ਹੋਵੇ। ਪਹਿਲੀ ਗੱਲ ਆ, ਨਵੀਂ ਗੱਡੀ ਦੇ ਗੇਅਰ ਆਇਲ 'ਚ ਕਚਰਾ ਆ ਗਿਆ। ਜਿਹੜੀ ਗੱਡੀ ਹੈਗੀ ਹੈ Thar ਦੇ ਵਿੱਚ, ਸਾਰਿਆਂ ਦੇ ਵਿੱਚ ਪ੍ਰੋਬਲਮ ਹੈਗੀ ਆ ਤੇ ਇਹਦੇ ਪਹਿਲੇ ਤੋਂ ਦੂਜਾ ਗੇਅਰ ਨਿਊਟਰਲ ਕਰਕੇ ਪਾਉਣਾ ਪੈਂਦਾ। ਉਹਨਾਂ ਨਾਲ ਮੇਰੀ ਗੱਲ ਹੋਈ ਆ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੀ ਇਹਦਾ ਤੁਹਾਨੂੰ ਗੱਡੀ ਨਹੀਂ ਚਲਾਣੀ ਆਉਂਦੀ। ਮੈਂ ਮੰਡੇ ਨੂੰ ਸ਼ਾਮ ਨੂੰ ਇਹ ਗੱਡੀ ਲਿੱਤੀ ਸੀਗੀ ਜੀ Thar, ਦੇਖ ਸਕਦੇ ਹੋ ਸਾਢੇ ਚੌਦਾਂ ਲੱਖ ਦੀ Thar ਲਿੱਤੀ ਆ ਸੋਮਵਾਰ ਨੂੰ। ਤੇ ਗੱਡੀ ਇੱਥੋਂ ਲੈ ਕੇ ਨਿਕਲੇ, ਦਸ ਮਿੰਟ ਬਾਅਦ ਇਹਦੇ ਗੇਅਰ 'ਚ ਆਵਾਜ਼ ਆਣੀ ਸ਼ੁਰੂ ਹੋ ਗਈ ਆ। ਤੇ ਮੈਂ ਕੰਪਨੀ ਵਾਲਿਆਂ ਨਾਲ ਹੀ ਕਾਲ ਕੀਤੀ ਹੈ ਕਿ ਗੇਅਰ 'ਚ ਆਵਾਜ਼ ਆਣੀ ਸ਼ੁਰੂ ਹੋ ਗਈ ਆ, ਤੇ ਉਹ ਕਹਿੰਦੇ ਕਿ ਇਸ ਟਾਈਮ ਟੈਕਨੀਸ਼ੀਅਨ ਚਲੇ ਗਏ ਹੋਣੇ ਆ, ਤੁਸੀਂ ਕੱਲ੍ਹ ਸਵੇਰੇ ਆ ਜਾਈਓ। ਜਦੋਂ ਕੱਲ੍ਹ ਸਵੇਰੇ ਮੈਂ ਅਗਲੇ ਦਿਨ ਮੰਗਲਵਾਰ ਸਵੇਰੇ ਜਦੋਂ ਮੈਂ ਉੱਥੇ ਪਹੁੰਚਿਆ ਤੇ ਉੱਥੇ ਦੇ ਜਿਹੜੇ ਟੈਕਨੀਸ਼ੀਅਨ ਹੈਗੇ ਆ, ਉਹ ਮੈਨੂੰ ਕਹਿ ਰਹੇ ਸੀਗੇ ਕਿ ਜਿਹੜੀ ਗੱਡੀ ਹੈਗੀ ਹੈ Thar ਦੇ ਵਿੱਚ, ਸਾਰਿਆਂ ਦੇ ਵਿੱਚ ਪ੍ਰੋਬਲਮ ਹੈਗੀ ਆ ਤੇ ਇਹਦੇ ਪਹਿਲੇ ਤੋਂ ਦੂਜਾ ਗੇਅਰ ਨਿਊਟਰਲ ਕਰਕੇ ਪਾਉਣਾ ਪੈਂਦਾ। ਮੈਨੂੰ ਆਹ ਚੀਜ਼ ਨਹੀਂ ਸਮਝ ਆਉਂਦੀ, ਇਹ ਚੀਜ਼ ਮੈਂ ਫਸਟ ਟਾਈਮ ਸੁਣ ਰਿਹਾ ਕਿ ਪਹਿਲੇ ਤੋਂ ਦੂਜਾ ਗੇਅਰ ਨਿਊਟਰਲ ਕਰਕੇ ਪਾਉਣਾ ਪੈਂਦਾ। ਚਲੋ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ, ਅਸੀਂ ਫੇਰ ਇੱਥੇ ਆਏ ਆ, ਇਹੀ ਚੀਜ਼ ਚੱਲਦੀ ਰਹੀ। ਅੱਜ ਸੈਟਰਡੇ ਹੋ ਗਿਆ, ਕੱਲ੍ਹ ਫਰਾਈਡੇ ਸੀਗਾ। ਫਰਾਈਡੇ ਮੈਂ ਸੱਤ ਘੰਟੇ ਲਾ ਕੇ ਆਇਆ ਕੰਪਨੀ ਦੇ ਵਿੱਚ। ਸੱਤ ਘੰਟੇ 'ਚ ਪਹਿਲਾ ਬੰਦਾ ਆ ਕੇ ਕਹਿ ਰਿਹਾ ਕਿ ਇਹਦੇ ਗੇਅਰ ਆਇਲ ਦੇ ਵਿੱਚ ਪ੍ਰੋਬਲਮ ਹੈ, ਗੇਅਰ ਆਇਲ ਕੱਢ ਕੇ ਚੈੱਕ ਕਰਨਾ ਪੈਣਾ, ਕਚਰਾ ਨਾ ਹੋਵੇ। ਪਹਿਲੀ ਗੱਲ ਆ, ਨਵੀਂ ਗੱਡੀ ਦੇ ਗੇਅਰ ਆਇਲ 'ਚ ਕਚਰਾ ਆ ਗਿਆ। ਦੂਸਰਾ ਬੰਦਾ ਆ ਕੇ ਕਹਿ ਰਿਹਾ ਇਹਦਾ ਲੀਵਰ ਖੋਲ੍ਹਣਾ ਪੈਣਾ। ਤੀਸਰਾ ਬੰਦਾ ਆ ਕੇ ਕਹਿ ਰਿਹਾ ਇਹਦੇ ਰਿੰਗ ਢਿੱਲੇ, ਇਹਦੇ ਰਿੰਗ ਟਾਈਟ ਕਰਾਉਣੇ ਪੈਣੇ ਆ। ਇੱਕ ਸਟੇਟਮੈਂਟ ਨਹੀਂ ਆ। ਫਿਰ ਅਗਲਾ ਬੰਦਾ ਆ ਕੇ ਲਾਸਟ ਜਿਹੜਾ ਇਹਨਾਂ ਦੇ ਅਨਿਲ ਜੀ ਹੈਗੇ ਆ, ਅਨਿਲ ਸਰ ਜੀਐਸਐਮ ਆ, ਉਹਨਾਂ ਨਾਲ ਮੇਰੀ ਗੱਲ ਹੋਈ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਜੀ ਇਹਦਾ ਤੁਹਾਨੂੰ ਗੱਡੀ ਨਹੀਂ ਚਲਾਣੀ ਆਉਂਦੀ। ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਤੁਹਾਨੂੰ ਗੱਡੀ ਨਹੀਂ ਚਲਾਣੀ ਆਉਂਦੀ ਹੈਗੀ। ਮੈਂ ਦਸ ਸਾਲ ਹੋ ਗਏ ਮੈਨੂੰ ਗੱਡੀ ਚਲਾਉਂਦੇ ਨੂੰ, ਤਾਂ ਕਹਿ ਰਿਹਾ ਕਿ ਤੈਨੂੰ ਗੱਡੀ ਨਹੀਂ ਚਲਾਣੀ ਆਉਂਦੀ ਹੈਗੀ। ਹੁਣ ਕੱਲ੍ਹ ਅੱਜ ਸਵੇਰੇ ਲੈ ਕੇ ਗਏ ਆ ਗੱਡੀ, ਕਹਿੰਦੇ ਜੀ ਸਾਨੂੰ ਆਪਣੇ ਸਪੈਸ਼ਲ ਟੂਲ ਦੇ ਨਾਲ ਠੀਕ ਕਰ ਲੈਣ ਦਿਓ, ਸਾਨੂੰ ਤਸੱਲੀ ਕਰ ਲੈਣ ਦਿਓ। ਇਹਨਾਂ ਸਪੈਸ਼ਲ ਟੂਲ ਨਾਲ ਠੀਕ ਕੀਤੀ ਹੈ ਤੇ ਹੁਣ ਸਾਨੂੰ ਕਹਿ ਰਹੇ ਆ ਕਿ ਗੱਡੀ ਦਾ ਗੇਅਰ ਬਾਕਸ ਚੇਂਜ ਹੋਣਾ। ਮੈਂ ਗੱਡੀ ਦਾ ਗੇਅਰ ਬਾਕਸ ਕਿੱਦਾਂ ਚੇਂਜ ਕਰਾ ਸਕਦਾ? ਨਵੀਂ ਗੱਡੀ ਆ, ਸਾਢੇ ਚੌਦਾਂ ਲੱਖ ਦੀ ਮੈਂ ਗੱਡੀ ਲਿੱਤੀ ਆ, ਮੈਂ ਕਿੱਦਾਂ ਗੇਅਰ ਬਾਕਸ ਚੇਂਜ ਕਰਾਵਾਂ ਇਹਦਾ? ਗੇਅਰ ਬਾਕਸ ਚੇਂਜ ਕਰਾਵਾਂਗੇ, ਇਹਦਾ ਇੰਜਣ ਖੋਲ੍ਹਣਾ ਪੈਣਾ, ਇੰਜਣ ਖੋਲ੍ਹਿਆ ਇਹਦੀਆਂ ਸੀਲਾਂ ਸਾਰੀਆਂ ਖੁੱਲ੍ਹ ਜਾਣੀਆਂ। ਮੇਰੀ ਤਾਂ ਗੱਡੀ ਦਾ ਇੰਜਣ ਖੁੱਲ੍ਹ ਗਿਆ ਨਾ। ਨਵੀਂ ਗੱਡੀ ਲਿੱਤੀ, ਪੰਦਰਾਂ ਮਿੰਟ ਬਾਅਦ ਖਰਾਬ ਹੋ ਗਈ ਹੈ ਜੀ। ਮੇਰੀ ਇਹੀ ਇਹਨਾਂ ਦੇ ਅੱਗੇ ਹੈਗੀ ਹੈ ਬੇਨਤੀ, ਰਾਗਾ ਮੋਟਰ ਵਾਲਿਆਂ ਦੇ ਅੱਗੇ, ਇਹਨਾਂ ਦੇ ਜਿਹੜੇ ਓਨਰ ਆ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈਗੀ ਆ। ਮੇਰੀ ਉਹਨਾਂ ਅੱਗੇ ਇੱਕੋ ਹੀ ਰਿਕੁਐਸਟ ਹੈਗੀ ਆ ਕਿ ਮੇਰੀ ਗੱਡੀ ਚੇਂਜ ਕਰਕੇ ਮੈਨੂੰ ਦੂਸਰਾ ਪੀਸ ਦਿੱਤਾ ਜਾਵੇ। ਮੈਂ ਸਾਢੇ ਚੌਦਾਂ ਲੱਖ ਰੁਪਇਆ ਖਰਚਿਆ, ਮੈਂ ਇਸ ਕਰਕੇ ਨਹੀਂ ਖਰਚਿਆ ਕਿ ਮੈਂ ਇੱਦਾਂ ਖੱਜਲ ਹੋਵਾਂ। ਮੈਂ ਮੰਗਲਵਾਰ ਦਾ ਖੱਜਲ ਹੋ ਰਿਹਾ। ਮੰਗਲਵਾਰ ਤੋਂ ਕਦੀ ਮੈਂ ਕੰਪਨੀ ਸਵੇਰੇ ਚਲੇ ਜਾਂਦਾ, ਸ਼ਾਮ ਸ਼ਾਮ ਨੂੰ ਮੈਨੂੰ ਉੱਠ ਕੇ ਆਉਣਾ ਪੈਂਦਾ। ਕੱਲ੍ਹ ਛੇ ਘੰਟੇ ਕੰਪਨੀ ਲਾ ਕੇ ਆਇਆ, ਅੱਜ ਦੁਪਹਿਰ ਦਾ ਮੈਂ ਦੋ ਵਜੇ ਦਾ ਗਿਆ ਹੋਇਆ ਕੰਪਨੀ ਤੇ ਆਹ ਟਾਈਮ ਆ ਗਿਆ, ਹਜੇ ਤੱਕ ਇੱਥੇ ਹੀ ਖੜਾ ਵਾਂ। Thank you.